ਜਲੰਧਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਤੜਕੇ ਤਿੰਨ ਵਜੇ ਦੇ ਕਰੀਬ ambulance ਦੀ truck ਨਾਲ ਟੱਕਰ ਹੋਣ ਕਾਰਨ ambulance 'ਚ ਸਫ਼ਰ ਕਰ ਰਹੀ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ambulance 'ਚ ਸਵਾਰ ਪੰਜ ਹੋਰ ਵਿਅਕਤੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਮੁਕੇਰੀਆਂ ਤੇ ਦਸੂਹਾ ਦੇ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੋਂ ਕਿ ਕੁਝ ਦੀ ਹਾਲਤ ਨੂੰ ਨਾਜ਼ੁਕ ਵੇਖਦਿਆਂ ਹੋਇਆਂ ਲੁਧਿਆਣਾ ਲਈ ਰੈਫਰ ਕਰ ਦਿੱਤਾ ਗਿਆ। ਇਸ ਹਾਦਸੇ 'ਚ ambulance ਚਾਲਕ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਨੇ ਤੇ ਉਹ ਮੁਕੇਰੀਆਂ ਦੇ ਸਰਕਾਰੀ ਹਸਪਤਾਲ 'ਚ ਇਲਾਜ ਅਧੀਨ ਹੈ। ਇਹ ਹਾਦਸਾ ਕੌਮੀ ਰਾਜਮਾਰਗ ਤੇ ਅੱਡਾ ਟੱਕਰ ਸਾਹਿਬ ਦਸੂਹਾ ਨੇੜੇ ਵਾਪਰਿਆ। ਜਾਣਕਾਰੀ ਦਿੰਦਿਆਂ ambulance ਦੇ ਡਰਾਈਵਰ ਨੇ ਦੱਸਿਆ ਕਿ ਉਹ ਬੀਤੀ ਰਾਤ ਕਰੀਬ ਨੌਂ ਵਜੇ ਜੰਮੂ ਦੇ ਬਖਸ਼ੀ ਨਗਰ ਹਸਪਤਾਲ ਤੋਂ ਮਰੀਜ਼ ਲੈ ਕੇ ਲੁਧਿਆਣਾ ਲਈ ਰਵਾਨਾ ਹੋਏ ਸੀ ਤੇ ਜਦੋਂ ਸਵੇਰੇ ਤਿੰਨ ਵਜੇ ਦੇ ਕਰੀਬ ਅੱਡਾ ਟੱਕਰ ਸਾਹਿਬ ਨਜ਼ਦੀਕ ਪਹੁੰਚੇ ਤਾਂ ambulance ਸੜਕ ਤੇ ਖੜੇ truck ਦੇ ਪਿੱਛੇ ਜਾ ਟਕਰਾਈ, ਜਿਸ ਕਾਰਨ ਹਾਦਸੇ 'ਚ ਡਰਾਈਵਰ ਸਮੇਤ ਸਾਹਮਣੇ ਬੈਠਾ ਅਮਿਤ ਕੁਮਾਰ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ ਅਤੇ ਪਿੱਛੇ ਬੈਠੇ ਵਿਅਕਤੀ ਵੀ ਜ਼ਖਮੀ ਹੋ ਗਏ, ਜਿਸ ਵਿੱਚੋਂ ਇੱਕ ਮਹਿਲਾ ਦੀ ਮੌਤ ਹੋ ਗਈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਦਸੂਹਾ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਤੇ ਦੋਵਾਂ ਵਾਹਨਾਂ ਨੂੰ ਕਬਜ਼ੇ 'ਚ ਲੈ ਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। HoshiarPur news ਦੇ ਨਾਲ chetan kashyap ਦੀ ਰਿਪੋਰਟ।
ਹਾਂ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਅਰੁਣ ਸਿੰਘ ਸਮਿਆਲ ਹੈ।
ਅਰੁਣ ਜੀ, ਜਦੋਂ ਇਹ ਹਾਦਸਾ ਤੁਸੀਂ ਕਿੱਥੋਂ ਚੱਲੇ ਸੀ ਅਤੇ ਕਿੰਨੇ ਬੰਦੇ ਵਿੱਚ ਸੀਗੇ ਮੌਜੂਦ ਔਰ ਕਿੱਥੇ ਜਾ ਰਹੇ ਸੀ?
ਭਾਅ ਜੀ ਮੈਂ ਮੈਂ ਜੰਮੂ ਤੋਂ ਆਇਆ ਸੀ, ਡੀ ਐਮ ਸੀ ਲੁਧਿਆਣੇ ਜਾ ਰਿਹਾ ਸੀ।
ਹਾਂ।
ਕੋਈ ਮੇਰੇ ਕਨੇ ਛੇ ਸੱਤ ਬੰਦੇ ਸੀ ਅਤੇ ਜਿਸ ਤਰ੍ਹਾਂ ਮੈਂ ਗੱਡੀ ਲੈ ਕੇ ਜਾ ਰਿਹਾ ਸੀ, ਪਿੱਛੋਂ ਕੋਈ ਗੱਡੀ ਆਈ ਹੈ ਛੋਟੀ, ਉਹਨੂੰ ਮੈਂ ਸਾਈਡ ਦਿੱਤੀ ਥੋੜ੍ਹੀ ਜਿਹੀ ਅਤੇ ਅੱਗੇ truck ਖੜ੍ਹਾ ਸੀ ਵਿੱਚ ਰਸਤੇ ਦੇ, ਜਾ ਗੱਡੀ ਉਹਦੇ ਸਾਈਡ 'ਤੇ ਲੱਗੀ truck 'ਤੇ।
ਲੁਧਿਆਣੇ ਜਾ ਰਹੇ ਸੀ, ਕਿੱਥੋਂ, ਇਹ ਕਿਹੜਾ ਹੋਸਪਿਟਲ ਤੋਂ?
ਜੀ ਜੀ ਬਖਸ਼ੀ ਨਗਰ ਜੰਮੂ ਤੋਂ ਜਾ ਰਿਹਾ ਜੀ ਐਮ ਸੀ ਬਖਸ਼ੀ ਨਗਰ ਤੋਂ।
ਕਿਹੜੇ patient ਦਾ ਨਾਂ ਕੀ ਸੀ ਜਿਹਨੂੰ ਉਹ ਤੁਸੀਂ ਲੈ ਰਹੇ ਸੀ?
ਭਾਅ ਜੀ patient ਦਾ ਨਾਂ ਨਹੀਂ ਸਾਨੂੰ ਪਤਾ ਹੁੰਦਾ, ਅਸੀਂ ਡਰਾਈਵਰ ਹਾਂ, ਗੱਡੀ ਚਲਾ ਰਹੇ ਸੀ।
ਅੱਛਾ, ਸਰਕਾਰੀ ambulance ਸੀ ਜਾਂ ਪ੍ਰਾਈਵੇਟ ਸੀ?
ਨਹੀਂ, ਪ੍ਰਾਈਵੇਟ ambulance ਸੀ।
ਠੀਕ।
ਜਿਹੜਾ ਇੱਕ ਸਵੇਰੇ ਅੱਜ accident ਕੇਸ ਆਇਆ ambulance ਦਾ, ਇਹਦੇ ਵਿੱਚ ਕਿੰਨੇ patient ਆਏ ਸੀ ਔਰ ਕਿਸ ਤਰ੍ਹਾਂ ਦੀ ਕੰਡੀਸ਼ਨ ਸੀ?
ਅ, ਤਕਰੀਬਨ ਅੱਜ ਸਵੇਰੇ ਨੀਅਰ ਅਬਾਊਟ ਤਿੰਨ ਕੁ ਵਜੇ ਸਾਡੇ ਕੋਲ ਚਾਰ patient ਲੈ ਕੇ ਆਏ, ਇੱਕ ਸੌ ਅੱਠ ambulance ਆਈ ਸੀਗੀ। ਉਹਨਾਂ ਟੱਕਰ ਸਾਹਿਬ ਗੁਰਦੁਆਰਾ ਦੇ ਲਾਗੇ ਉਹਨਾਂ ਦੇ accident ਹੋਇਆ ਸੀਗਾ ambulance ਦਾ। ਜੰਮੂ ਤੋਂ ਆ ਰਹੇ ਸੀਗੇ ਉਹ, ambulance ਵਾਲੇ ਰੈਫਰ ਹੋ ਕੇ ਆ ਰਹੇ ਸੀਗੇ ਉਧਮਪੁਰ ਜਾਂ ਕਟਰੇ ਵਾਲੀ ਸਾਈਡ ਤੋਂ। ਤੇ ਔਨ the spot ਜਿਹੜੇ ਉੱਥੇ ਸੀਗੇ ਚਾਰ patient ਦੇ ਵਿੱਚੋਂ ਇੱਕ ਦੀ ਜਿਹੜੀ ਲੇਡੀ ਸੀਗੀ ਉਹਦੀ death ਹੋ ਗਈ। ਤੇ ਸਾਡੇ ਕੋਲ ਤਿੰਨ patient ਆਏ ਨੇ ਇੱਥੇ ਅ, ਤਿੰਨ ਸਵਾ ਤਿੰਨ ਦੇ ਕਰੀਬ। ਇੱਕ ਨੂੰ ਮੁਕੇਰੀਆਂ ਰੈਫਰ ਕਰ ਦਿੱਤਾ ਗਿਆ ਸੀ ਜਿਹੜਾ ਡਰਾਈਵਰ ਸੀਗਾ। ਤੇ ਜਿਹੜੇ ਤਿੰਨ patient ਸੀਗੇ, ਤਿੰਨ ਦੇ ਵਿੱਚੋਂ ਇੱਕ ਜ਼ਿਆਦਾ ਸੀਰੀਅਸ ਸੀਗਾ, ਉਹਦੇ ਬ੍ਰੇਨ ਹੈਮਰੇਜ ਹੋਇਆ ਸੀਗਾ ਤੇ ਬਸ ਉਹ ਸਕਲ ਕੰਪਲੀਟਲੀ ਉਹ ਵਿਜ਼ੀਬਲ ਹੋ ਗਿਆ ਸੀਗਾ, ਪੂਰਾ ਸਕਲ ਫ੍ਰੈਕਚਰ ਹੋ ਗਿਆ ਸੀਗਾ ਤੇ ਉਹਨਾਂ ਨੂੰ ਅਸੀਂ ਰੈਫਰ ਕਰ ਦਿੱਤਾ ਹੈਗਾ ਫਰਦਰ ਹਾਇਰ ਸੈਂਟਰ। ਤੇ ਦੋ ਜਿਹੜੇ ਕੇਸ ਸੀਗੇ ਉਹਦੇ ਵਿੱਚ ਇੱਕ ਤਾਂ ਫ੍ਰੈਕਚਰ ਸੀਗਾ, ਇੱਕ ਦੀ death ਹੋ ਗਈ ਹੈ, ਉਹਨੂੰ ਆਪਾਂ ਇੱਥੇ ਮੋਰਚਰੀ 'ਚ ਰਖਾ ਲਿਆ ਤੇ ਫਿਲਹਾਲ ਸਾਰੇ ਸਾਰੇ ਕੇਸ ਜਿਹੜੇ ਰੈਫਰਡ ਨੇ ਇਸ ਵੇਲੇ।
ਡਾਕਟਰ ਸਾਹਿਬ, ਜਿਹੜੀ death ਹੋਈ ਉਹ ਲੇਡੀਜ਼ ਹੈ?
ਉਹ lady on the spot death ਹੋ ਗਈ ਸੀ ਉਹਦੀ ਤੇ ਫਿਲਹਾਲ ਬੋਡੀ ਅਸੀਂ ਮੋਰਚਰੀ 'ਚ ਰਖਾਈ ਹੋਈ ਹੈ ਇੱਥੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.